ਕੀ ਨਾਂ ਆਪਣਾ?
ਮੇਰਾ ਨਾਮ ਐਸ ਸਤਨਾਮ ਸਿੰਘ ਜੀ।
ਕਿਹੜੇ ਥਾਣੇ ਡਿਊਟੀ ਆਪਣੀ?
ਸਦਰ ਥਾਣੇ ਜੀ।
ਤੇ ਗੱਡੀ ਜਿਹੜੀ ਤੁਸੀਂ ਕਹਿੰਦੇ ਆ ਕੇ ਵੀ ਪੱਤਰਕਾਰਾਂ ਨੇ ਘੇਰੀ ਆ, ਪੱਤਰਕਾਰਾਂ ਨੇ ਨਹੀਂ ਘੇਰੀ।
ਉਹ ਕਹਿੰਦੇ ਸੀ ਪੱਤਰ, ਹਾਂਜੀ, ਚਲੋ ਦੱਸੋ।
ਇਹ ਕੀ ਉਹਦੇ ਤੇ ਸਰ?
ਇਹ ਸਰ ਇਹ PO ਆ, 307 ਦਾ ਮੁਲਜ਼ਮ ਆ, 307 ਚ PO ਆ, ਇਹ PO ਆਇਆ ਵਾ, ਇਹਨੂੰ ਕੱਲ ਅਰੈਸਟ ਕੀਤਾ ਵਾ, ਇਹਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਜੇਲ੍ਹ ਛੱਡ ਜਾਣਾ ਜੀ।
ਨਹੀਂ ਲਿਆ ਉਹਨਾਂ ਤੁਹਾਡੇ ਕੋਲ? ਅੱਜ?
ਹਾਂਜੀ।
ਹੁਣ ਕਿੱਥੋਂ ਆ ਰਹੇ ਸੀ?
ਉਹ ਸਰ ਉਹ ਥੋੜਾ ਜਿਹਾ ਮਿਸਟੇਕ ਹੋ ਗਈ ਤੇ ਵਾਪਸ ਲੈ ਕੇ ਆਉਂਦਾ ਸੀ, ਮੈਂ ਵਾਪਸ ਲੈ ਆਪ ਦੇ ਚੱਲਿਆ ਲੈ ਕੇ ਛੱਡਣ।
ਇਹਨਾਂ ਦਾ ਕਹਿਣਾ ਵਾ ਪਰਿਵਾਰ ਦਾ ਵੀ ਇਹ ਜੇਲ੍ਹ ਲੈ ਕੇ ਗਏ, ਉਹ ਕਹਿੰਦੇ ਇਹਨਾਂ ਤੇ ਕੋਈ ਕੇਸ ਹੀ ਨਹੀਂ ਹੈ।
ਨਹੀਂ ਨਹੀਂ, ਉਹ ਸਰ ਗੱਲ ਇਦਾਂ ਵਾ, ਇਹਦੇ ਨਾਂ ਦੋ ਹੀ, ਮੰਗਲ ਸਿੰਘ ਇਲੀਅਸ ਲਾਡੀ, ਇਲੀਅਸ ਸਰਵਣ ਸਿੰਘ, ਦੋ ਨਾਂ ਚੱਲਦੇ ਆ।
ਹਾਂਜੀ ਹਾਂਜੀ। ਅੱਛਾ, ਦੋ
ਉਹਨਾਂ ਨੇ ਕਿਹਾ ਵੀ ਨਾਂ ਦੋ ਕਿਉਂ, ਮੈਂ ਕਲੀਅਰ ਕਰਨ ਚੱਲਿਆ, ਇਸੇ ਆਪ ਚੱਲਿਆ, ਇਸ ਕਰਕੇ ਛੱਡਣ ਚੱਲਿਆ। PO ਆ 307 ਦਾ ਜੀ, 307 ਦਾ PO ਆ ਜੀ।
307।
ਅਜੇ ਤੱਕ ਸਾਨੂੰ ਸੰਮਣ ਜਾਰੀ ਨਹੀਂ ਹੋਈ।
ਉਹ ਸਰ ਇਹ ਵੇਖੋ, ਇਹ ਤਫਤੀਸ਼ ਚੱਲੀ ਆ ਤਾਂ ਹੀ PO ਆ ਜੀ। ਜੱਜ ਸਾਹਿਬ ਨੇ ਵੀਰੇ ਇਹ ਗੱਲ ਦਾ ਮੈਨੂੰ ਸਮਝ ਆਇਆ ਨਹੀਂ ਆਇਆ, ਮੈਂ ਤਾਂ ਹੁਣ ਤਫਤੀਸ਼
ਸਾਨੂੰ ਕੋਈ ਸੰਮਨ ਨਹੀਂ ਆਏ ਕੋਈ ਤੇ ਘਰੇ ਮੁਲਾਜ਼ਮ।
ਸਾਰੇ ਪਰਚਾ ਤੁਹਾਡੇ ਵੱਲੋਂ ਦਰਜ?
ਕੀਤੀ ਆ। ਨਹੀਂ ਨਹੀਂ, ਮੇਰਾ ਦਰਜ ਇਹ ਪਰਚਾ 21 ਦਾ ਦਰਜ ਹੈ ਜੀ।
ਨਹੀਂ ਨਹੀਂ, ਆ ਜਿਹੜਾ ਹੁਣ।
ਹਾਂ ਹਾਂ, ਇਹ ਪਰਚਾ ਪਹਿਲਾਂ ਦਰਜ ਹੋਇਆ ਜੀ।